ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਨਕੋਦਰ ਸਿਟੀ ਥਾਣੇ ਦੇ ਐਸਐਚਓ ਅਮਨ ਸੈਣੀ ਅਤੇ ਉਹਨਾਂ ਦੀ ਟੀਮ ਵੱਲੋਂ 3 ਚੋਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲੋਂ 5 ਮੋਟਰਸਾਈਕਲ ਅਤੇ 1 ਐਕਟਿਵਾ ਸਕੂਟਰ ਬਰਾਮਦ ਕੀਤਾ ਗਿਆ ਜਿਨ੍ਹਾਂ ਦੀ ਪਛਾਣ ਅਮਰਜੀਤ ਸਿੰਘ ਉਰਫ ਪੰਮਾ ਪੁੱਤਰ ਮਲਕੀਸ਼ ਸਿੰਘ ਵਾਸੀ ਪਿੰਡ ਗਾਦਰਾ ਨਕੋਦਰ ਗੋਪੀ ਥੈਲੀ ਪੁੱਤਰ ਨਿੱਕਾ ਵਾਸੀ ਮੁਹੱਲਾ ਗੁਰੂ ਨਾਨਕਪੁਰਾ ਨਕੋਦਰ ਨਵਦੀਪ ਉਰਫ ਨikhil ਪੁੱਤਰ ਸੋਢੀਵਾਸੀ ਮਹੱਲਾ ਗੁਰੂ ਨਾਨਕਪੁਰਾ ਨੂੰ ਦਰਵਜ ਹੋਈ ਹੈ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੋਪੀ ਅਤੇ ਨਵਦੀਪ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਸੰਯੋਗ ਐਸਐਸਪੀ ਜਲੰਧਰ ਰੂਰਲ ਸਰਦਾਰ ਗੁਰਮੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਉਨ ਮੁਤਾਬਕ ਅਤੇ ਐਸਪੀਡੀ ਮੈਡਮ ਜਸਰੂਪ ਕੌਰ ਬਾਠ ਜੀ ਦੇ ਰਹਿਨਮਾਈ ਹੇਠ ਜਿਹੜਾ ਸਿਟੀ ਪੁਲਿਸ ਲੁਕਉਧਰ ਨੂੰ ਕਾਮਯਾਬੀ ਮਿਲੀ ਜਦੋਂ ਕਿ ਤਿੰਨ ਵਿਅਕਤੀ ਆ ਨੂੰ ਜਿਹੜਾ ਹੈਗਾ ਵਾ ਅ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਚੋਰੀ ਕੀਤੇ 6 ਜਿਹੜੇ ਆ ਟੂ ਵੀਲਰਸ ਜਿਨ੍ਹਾਂ ਵਿੱਚ 5 ਮੋਟਰਸਾਈਕਲ ਅਤੇ ਇੱਕ ਜਿਹੜੀ ਹੈ ਉਹ ਮੋਪੇਡ ਬਰਾਮਦ ਕੀਤੀ ਗਈ। ਤੇ ਤਿੰਨੇ ਵਿਅਕਤੀ ਜਿਹੜੇ ਆ ਇਹਨਾਂ ਦਾ ਨਾਮ ਇੱਕ ਹੈਗਾ ਅਮਰਜੀਤ ਸਿੰਘ ਉਰਫ ਪੰਮਾ ਪੁੱਤਰ ਬਲਕੀਤ ਸਿੰਘ ਹੈ ਵਾਸੀ ਪਿੰਡ ਗਾਂਧਰਾ ਦਾ ਇੱਕ ਗੋਪੀ ਢੇਲੀ ਹੈ ਪੁੱਤਰ ਨਿਕਾ ਵਾਸੀ ਮੋਹੱਲਾ ਗੁਰੂ ਨਾਨਕਪੁਰਾ ਅਤੇ ਨਵਦੀਪ ਪੁੱਤਰ ਨikhil ਪੁੱਤਰ ਛੋਟੀ ਵਾਸੀ ਮੁਲਾ ਗੁਰੂ ਨਾਨਕਪੁਰਾ ਨਕੋਦਰ ਇਹਨਾਂ ਤਿੰਨਾਂ ਦਾ ਜਿਹੜਾ ਇਹਨਾਂ ਦੀ ਰੈਸਟ ਅਸੀਂ ਕਰਕੇ ਇਹਨਾਂ ਕੋਲੋਂ ਉਹਨਾਂ ਦਾ ਪੁਲਿਸ ਮਾਰਡ ਲੈ ਕੇ ਇਹਨਾਂ ਦੇ ਕੋਲੋਂ ਸਾਨੂੰ ਹੋਰ ਵੀ ਬਰਾਮਦ ਕੀਆ ਜਿਹੜੀ ਆ ਹੁੰਦੀ ਆਸ ਹੈ ਛੇ ਤਾਂ ਅਸੀਂ ਵਾਹਨ ਨੂੰ ਆਲਰੇਡੀ ਬਰਾਮਦ ਕਰ ਚੁੱਕੇ ਆ ਸਰ ਇਹਨਾਂ ਤੋਂ ਪਹਿਲਾਂ ਵੀ ਦਾ ਮਾਮਲੇ ਦਰਜ ਜੀ ਹਾਂ ਸਾਰਿਆਂ ਦੇ ਉੱਪਰ ਪਹਿਲੇ ਵੀ ਜਿਹੜੇ ਚੋਰੀ ਦੇ ਕੇਸ ਜਿਹੜੇ ਦਰਜਾ ਗਿਆ ਔਰ ਇਹ ਜਿਹੜੇ ਮੋਟਰਸਾਈਕਲ ਹੈ ਇਹਨਾਂ ਨੇ ਕੁਝ ਜਲੰਧਰ ਲੁਧਿਆਣਾ ਅਤੇ ਕਪੂਰਥਲਾ ਦੇ ਵੱਖ-ਵੱਖ ਇਲਾਕਿਆਂ ਚ ਚੋਰੀ ਕੀਤੇ ਸੀਗੇ ਜਿਹੜੇ ਕਿ ਅਸੀਂ ਦੋ ਤਾਂ ਮੰਨ ਲਈ ਕਿ ਬਰਾਮਦ ਕੀਤੇ ਤੇ ਬਾਕੀ ਵਾਕੋਕ ਜਗਾ ਤੋਂ ਉਹਨਾਂ ਦੇ ਨਿਸ਼ਾਨ ਦੇ ਹੀ ਤੇ ਬਰਾਮਦ ਕੀਤੇ ਨੇ ਇਹ ਸਭ ਜ਼ਮਾਨ ਤੋਂ ਤੇ ਆਏ ਜਾਂ ਪੀਓ ਆ? ਹਾਂ ਨਹੀਂ ਇਹ ਜ਼ਮਾਨ ਤੇ ਆਏ ਹੋ ਇਹਨੇ ਜੀ ਅਜੇ ਪੀਓ ਨਹੀਂ ਬਣਿਆ ਜ਼ਮਾਨ ਤੇ ਆਏ ਨੇ ਕਿਹੜੀ ਕਿਹੜੀ ਸਟੇਜ ਤੇ ਜਿਆਦਾ ਰਹਿ ਕੇ ਗਿਆ ਬੰਦੇ ਕਰਦੇ ਸੀ ਜਿਆਦਾ ਜੀ ਜਿਆਦਾ ਦੇਖਦੇ ਸੀ ਜਿਆਦਾ ਦਿਲੰਦਰ ਤੇ ਇਹ ਤੇ ਕਪੂਤਲ ਦੇ ਹੀ ਨੇ ਚੈਕਟਰ ਸੀਗਾ ਇਹਨਾਂ ਨੇ ਕੋਈ ਸੈਕਲ ਸਕੂਪ ਵੀ ਨਹੀਂ ਕੀ ਕਪੂਤਲ ਤੇ ਦਰਦ ਕਰੀਤੇ ਵਾਕੋਕ ਅੰਜਗ ਐਸਐਸਪੀ ਜਲੰਧਰ ਰੂਰਲ ਜ਼ਿਲ੍ਹਾ ਸਰ ਗੁਰਮੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਉਨ ਮੁਤਾਬਕ ਅਤੇ ਐਸਪੀਡੀ ਮੈਡਮ ਜਸਰੂਪ ਕੌਰ ਬਾਠ ਜੀ ਦੇ ਰਹਿਨਮਾਈ ਹੇਠ ਜਿਹੜਾ ਸਿਟੀ ਪੁਲਿਸ ਲੁਕਉਧਰ ਨੂੰ ਕਾਮਯਾਬੀ ਮਿਲੀ ਜਿੱਦੂ ਕਿ ਤਿੰਨ ਵਿਅਕਤੀ ਆਨੂੰ ਜਿਹੜਾ ਹੈਗਾ ਵਾ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਦੇ ਪਾਸੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਚੋਰੀ ਕੀਤੇ ਛੇ ਜਿਹੜੇ ਟੂ-ਵੀਲਰਸ ਜਿਨ੍ਹਾਂ ਵਿੱਚ ਪੰਜ ਮੋਟਰਸਾਈਕਲ ਅਤੇ ਇੱਕ ਜਿਹੜੀ ਹੈ ਉਹ ਮੋਪੇਡ ਬਰਾਮਦ ਕੀਤੀ ਗਈ ਤੇ ਤਿੰਨੇ ਵਿਅਕਤੀ ਜਿਹੜੇ ਹੈ ਇਹਨਾਂ ਦਾ ਨਾਮ ਇੱਕ ਹੈ ਅਮਰਜੀਤ ਸਿੰਘ ਉਰਫ ਕਮਾ ਪੁੱਤਰ ਬਲਕੀਤ ਸਿੰਘ ਹੈ ਵਾਸੀ ਪਿੰਡ ਗੰਧਰਾ ਦਾ ਇੱਕ ਗੋਪੀ ਤੇਲੀ ਹੈ ਪੁੱਤਰ ਨਿਕਾ ਵਾਸੀ ਮੋਹੱਲਾ ਗੁਰੂ ਨਾਨਕਪੁਰਾ ਅਤੇ ਨਵਦੀਪ ਪੁੱਤਰ ਨikhil ਪੁੱਤਰ ਸੋਢੀ ਵਾਸੀ ਮੋਹੱਲਾ ਗੁਰੂ ਨਾਨਕਪੁਰਾ ਨਕੋਦਰ ਇਹਨਾਂ ਤਿੰਨਾਂ ਦਾ ਜਿਹੜਾ ਇਹਨਾਂ ਦੀ ਰੈਸਟ ਅਸੀਂ ਕਰਕੇ ਇਹਨਾਂ ਕੋਲੋਂ ਉਹਨਾਂ ਦਾ ਪੁਲਿਸ ਮਾਰਡ ਲੈ ਕੇ ਇਹਨਾਂ ਦੇ ਕੋਲੋਂ ਸਾਨੂੰ ਹੋਰ ਵੀ ਬਰਾਮਦ ਕੀਆ ਜਿਹੜੀ ਆ ਹੁੰਦੀ ਆਸ ਹੈ 6 ਤਾਂ ਅਸੀਂ ਵਾਹਨ ਨੂੰ ਕੋਲ ਆਲਰੇਡੀ ਬਰਾਮਦ ਕਰ ਚੁੱਕੇ ਆ ਸਰ ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਜੀ ਐ ਸਾਰਿਆਂ ਦੇ ਉੱਪਰ ਪਹਿਲੇ ਵੀ ਜਿਹੜੇ ਚੋਰੀ ਦੇ ਕੇਸ ਜਿਹੜੇ ਦਰਜਾ ਗਿਆ ਔਰ ਇਹ ਜਿਹੜੇ ਮੋਟਰਸਾਈਕਲ ਇਹਨਾਂ ਨੇ ਕੁਝ ਜਲੰਧਰ ਲੁਧਿਆਣਾ ਅਤੇ ਕਪੂਰਥਲਾ ਦੇ ਵੱਖ-ਵੱਖ ਇਲਾਕਿਆਂ ਚ ਚੋਰੀ ਕੀਤੇ ਸੀਗੇ ਜਿਹੜੇ ਕਿ ਅਸੀਂ ਦੋ ਤਾਂ ਮੰਨ ਲਈ ਕਿ ਬਰਾਮਦ ਕੀਤੇ ਤੇ ਬਾਕੀ ਵਾਕ ਵਾਕ ਜਗ੍ਹਾ ਤੋਂ ਉਹਨਾਂ ਦੇ ਨਿਸ਼ਾਨ ਦੇ ਹੀ ਤੇ ਬਰਾਮਦ ਕੀਤੇ ਨੇ ਇਹ ਸਭ ਜ਼ਮਾਨ ਤੋਂ ਤੇ ਆਏ ਜਾਂ ਪੀਓ ਆ? ਹਾਂ ਨਹੀਂ ਇਹ ਜ਼ਮਾਨ ਤੇ ਆਏ ਹੋ ਇਹਨੇ ਜੀ ਅਜੇ ਪੀਓ ਨਹੀਂ ਬਣਿਆ ਜ਼ਮਾਨ ਤੇ ਆਏ ਨੇ ਕਿਹੜੀ ਕਿਹੜੀ ਸਟੇਜ ਤੇ ਜਾਦਾ ਰਹਿ ਗਿਆ ਪਰ ਰਿਪੋਰਟ ਕਿ ਕਰਦੇ ਸੀ ਜਿਆਦਾ ਜੀ ਜਿਆਦਾ ਦੇਖਦੇ ਸੀ ਜਿਆਦਾ ਦਰੰਦਰ ਤੇ ਇਹ ਇੱਕ ਪੂਤਲ ਤੇਰੀਆਂ ਦੇ ਚੱਕਰ ਸੀਗਾ ਇਹਨਾਂ ਆਪਣੇ ਰਿਪੋਰਟਾਂ ਚ ਪੂਤਲ ਤੇਰੀਆਂ ਕੀਤੇ ਬਾਕੀ